ਉਹਨਾਂ ਨੂੰ ਗ੍ਰਿਫਟ ਕਰ ਰਹੇ ਨੇ 2021 ਕੋਸ਼ਿਸ਼ ਨਹੀਂ ਕਰਿਆ ਆਇਆ ਕਿ ਉਹ ਪੁਲਿਸ ਵਾਲੇ ਨੇ ਦੇਖ ਪਿਆ ਜਦੋਂ ਤੱਕ ਤੜਪ ਪੁਲਿਸ ਪਨਾਜੋ ਵੀ ਜ਼ਖਮੀ ਹਾਂਜੀ ਪਤਾ ਲੱਗਾ ਜ਼ਖਮੀ ਹੋਇਆ ਬਟ ਮੈਂ ਸਿੱਧਾ ਹਸਪਤਾਲ ਇੱਥੇ ਦੋ ਬੰਦੇ ਜ਼ਖਮੀ ਨੇ ਕਿੰਨੇ ਕਿੰਨੀ ਰਕਮ ਸਟਾਨ ਕਰਦੇ ਇਹ ਦਾਖਲ ਨਹੀਂ 100 100 ਦੇ ਕਿੰਨੇ ਨੇ ਆਉਂਦੇ ਜੀ ਮੌਕੇ ਤੇ ਵੀ ਗੇ ਹੋਊਗਾ ਉੱਥੇ ਤੇ ਕੀ ਹਾਲਾਤ ਚਪਲ ਲੱਗੀ ਹੈ ਉੱਥੇ ਕਲੀਅਰ ਕਰਨੇ ਬੈਨੀਫਾਇ ਕਰ ਰਹੇ ਨੇ ਤੇ ਕੋਈ ਅਜੇ ਬਿਆਨਤ ਨਹੀਂ ਹੋਈ ਨੇ ਗਏ ਨਹੀਂ ਬਿਆਨ ਨਹੀਂ ਹੈ ਜੀ ਜਿ ਕੋ ਪਿਆਨ ਬੰਦੇ ਦੋਸਤੋ ਬਾਤ ਕਰ ਕਿ ਕਿਸ ਤਰੀਕੇ ਨਾਲ ਕਾਰਵਾਈ ਰੰਗੀ ਜਾਏਗੀ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਵੇ ਉਹ ਕੀ ਨਾਮ ਹੈ ਨਾਂ ਦੇ ਸਰੋ ਨਾਂਜੀ ਕੀ ਹੋਇਆ ਕਿ ਕਿ ਕਿਤੇ ਕਲੈਸ਼ ਹੋਇਆ ਤੇ ਕਿਦਾ ਹੋਇਆ ਤੇ ਕੌਣ ਜਖਮੀ ਹੋਇਆ ਇਹ ਦੋਨੋਂ ਬ੍ਰਦਰ ਨੇ ਰਾਜਾ ਵਾਲੀਆ ਦਾ ਲੱਕੀ ਵਾਲੀਆ ਕੋਣ ਨੇ ਕੁਝ ਇਹ ਰਾਜਨੀਤਿਕ ਨੇ ਵਿਕਤੀ ਰਾਜਨੀਤੀ ਕੁਝ ਨਹੀਂ ਇਹ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਇਹ ਜਾ ਰਹੇ ਹੀ ਆਪਣੇ ਘਰ ਵੱਲ ਨੂੰ ਹੱਥੀ ਲੜ ਤੋਂ ਹਾਂ ਉਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ ਕੀ ਹੋਇਆ ਕੀ ਉਸ ਦਿਨ ਕੋਲ ਉਸ ਟਾਂਡਾ ਵਕੇ ਮੈਂ ਨਹੀਂ ਉੱਥੇ ਹੈਗਾ ਮੈਂ ਅੰਮ੍ਰਿਤਸਰ ਗਿਆਦਾ ਸੀ ਮੈਂ ਅੰਮ੍ਰਿਤਸਰ ਆਂਡੇ ਦਾ ਸੀ ਤੇ ਮੈਨੂੰ ਟੂਲ ਪਲਾਜੇ ਲੱਗੇ ਹਾਂ ਜਦੋਂ ਮੈਨੂੰ ਕਿਸ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦੇ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਕਿੰਨੇ ਕਿ ਗੰਬੀਰ ਸੱਟਾਂ ਲੱਗੀਆਂ ਔਰ ਕੌਣ ਸੱਟਾਂ ਬਹੁਤ ਜ਼ਿਆਦਾ ਨੇ ਦੋਨੋਂ ਬ੍ਰਦਰ ਜ਼ਖਮੀ ਨੇ ਲਖੀ ਵਾਲੀਆ ਔਰ ਰਾਜਾ ਵਾਲੀਆ ਉਹਨਾਂ ਨੇ ਆ ਨਾਟਕ ਇਹਨਾਂ ਅੰਮ੍ਰਿਤਸਰ ਲੈ ਜਾਉ ਇਹਨਾਂ ਨੂੰ ਤੇ ਉਹ ਅੰਮ੍ਰਿਤਸਰ ਟੱਲੇ ਲੈ ਆ ਕੇ ਨਾ ਕੁਛ ਨਹੀਂ ਹੋਇਆ ਕੀ ਕੀ ਹੋਇਆ ਕੀ ਪਤਾ ਨਹੀਂ ਮੈਨੂੰ ਆਪੇ ਤੁਸੀਂ ਤੁਸੀਂ ਕਿੱਥੋਂ ਆ ਰਹੇ ਸੀ ਅਸੀਂ ਤਾਂ ਮੌਕੇ ਤੇ ਪਹੁੰਚੇ ਸਾਨੂੰ ਪਤਾ ਨਹੀਂ ਲੱਗਾ ਜਦੋਂ ਹਾਂ ਰੈਂਕ ਦੱਜ ਕੋਦੇ ਕਿੰਚੂ ਦਾਸ ਤੋਂ ਪੜਿਆ ਤੁਸੀਂ ਕੀ ਕਿਹੜੇ ਰੈਂਕ ਤੇ ਹੋ ਕੀ ਨਾਂ ਤੁਹਾਡਾ ਮਰੀ ਐਲਰਾਏ ਸਈਆ ਐਸਆਈ ਐਲਰਾਏ ਐਸਆਈ ਨਰਿੰਦਰ ਸਿੰਘ ਅੱਛਾ ਜੀ ਤੁਸੀਂ ਉੱਥੇ ਹਾਥੀਗੜ੍ਹ ਜਿੱਥੇ ਝਗੜਾ ਹੋੰਦਿਆ ਸੀ ਇਨਫੋਰਮੇਸ਼ਨ ਆਈ ਸੀ ਕਿ ਜਾਂ ਕਿੱਦਾਂ ਪਹੁੰਚੇ ਉੱਥੇ ਮਮ ਬਸ ਸੁਣਾਈ ਹੀ ਕਿ ਫੋਨ ਕੀਤਾ ਹੀ ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜੇ ਹੀ ਉੱਥੇ ਮੌਕੇ ਤੇ ਪਹੁੰਚ ਗਏ ਸੀ ਅੱਛਾ ਜੀ ਫਿਰ ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ ਤੇ ਕੀ ਵਜ੍ਹਾ ਤੁਹਾਡੇ ਆਵੇਲੋ ਤੇ ਆਪ ਵੀ ਵੇਲੋ ਕੀ ਵਜ੍ਹਾ ਮੈਨੂੰ ਤੇ ਆਪ ਨਹੀਂ ਪਤਾ ਲੱਗਾ ਦੋਨਾਂ ਦੋਵੇਂ ਨਾ ਤਾਂ ਚੱਕੀਆਂ ਗਈਆਂ ਕੀ ਲੱਗਦਾ ਗੋਲੀ ਜਾਂ ਕਿ ਹਥਿਆਰ ਆ ਕੀ ਹੈ ਹਾਂਜੀ ਤੇ ਉਹ ਨਹੀਂ ਬੱਜਿਆ ਨਹੀਂ ਰੁਕਿਆ ਦਰ ਕੱਟ ਲੱਕੀ ਤੇ ਇਥੇ ਕੌਣ ਲੈ ਗਿਆ ਤੁਹਾਨੂੰ ਵਾਪਸ ਇਥੇ ਹਸਪਤਾਲ ਆਪ ਹੀ ਖੋਤਾ ਹੈ ਮੋੜ ਚalte ਪਹਿਲਾਂ ਆਪਣਾ ਦੱਸ ਅੱਛਾ ਮੇਰਾ ਨਾਮ ਡਾਕਟਰ ਸਾਹਿਲਾ ਕੌਣ ਆਇਆ ਡਾਕਟਰ ਇੱਕ ਨਾ ਪੁਲਿਸ ਮੁਲਾਜ਼ਮ ਆਇਆ ਵਾ ਵਿਦ ਅ ਲੈਜਿਸਟਰੀ ਆਫ ਅ ਗਨ ਸ਼ਾਟ ਐਸ ਪਰ ਜੂਰੀ ਹਿਸਟਰੀ ਅਭੀ ਸ਼ਰੀਬ ਲੱਗੇਦੇ ਨੇ ਤੇ ਨਾਮ ਇਹਦਾ ਨੁਰਿੰਦਰ ਸਿੰਘ ਸਾਨੂੰ ਕੁਲਵੰਤ ਸਿੰਘ ਇਨਸੀਡੈਂਟ ਨੇ ਹਾਤੀ ਗੇਟ ਦਾ ਦੱਸਿਆ ਵੀ ਅਕਰੈਂਸ ਉਥੇ ਵਜੇ ਨੇ ਤਕਰੀਬਨ ਸ਼ਰੇ ਵੱਜੇ ਤੱਕ ਬੁਲਟਸ ਲੱਗੇ ਰਿਹਾ ਨਹੀਂ ਫਿਲਹਾਲ ਤਾਂ ਜਿਹੜਾ ਲੈਸਰੇਟਿਡ ਵੂਨ ਹੈਗਾ ਹੁੰਦਾ ਵਾ ਤੇ ਬਾਕੀ ਜਿਹੜਾ ਅੱਗੇ ਫਦਰ ਐਕਸ-ਰੇ ਸੇ ਪਤਾ ਲੱਗੂਗਾ ਵੀ ਕਿਹੜੇ ਹੈਗੇ ਅੰਦਰ ਫੋਰਨ ਬਾਡੀਜ਼ ਤੇ ਫਦਰ ਇਸ ਅਬ 8ਵੇਂ ਸਾਡੇ ਕੋ ਇੱਧਰ ਐਮਰਜੈਂਸੀ ਚ ਆਏ ਕਿੰਨੇ ਕ ਕਵੀਰ ਚੱਤੀ ਹੈ ਅ ਚਾਰ ਟੋਟਲ ਹੈਗੇ ਸੀਗੇ ਇੰਜਰੀਜ਼ ਸੀਗੀਆਂ ਚਾਰ ਟੋਟਲ ਵੂਨ ਸੀਗੇ ਇਹਨਾਂ ਦੇ ਤੇ ਉਹ ਰੇਡੀ ਆਪਾਂ ਪ੍ਰੋਪਰ ਆਪਾਂ ਇਹਨਾਂ ਨੂੰ ਟ੍ਰੀਟਮੈਂਟ ਦੇ ਦਿੱਤਾ ਆ ਬਾਇ ਲਾਈਨ ਮੇਨਟੇਨ ਕਰਕੇ ਨਾਲ ਡਰੈਸਿੰਗ ਕਰ ਦਿੱਤੀ ਫਦਰ ਆਪਨ ਨੂੰ ਰੈਫਰ ਕਰਨ ਦਾ ਕੋਲ ਨਾਨਕ ਦੇਵ ਜੀ ਆਪਣੀ ਸਰਕਾਰ ਸੋਲ ਹਾਂ ਜੀ ਕਿੰਨੇ ਜ਼ਖਮੀ ਆਏ ਇਕੱਲੇ ਨਹੀਂ ਫਿਲਹਾਲ ਤਾਂ ਸਾਡੇ ਕੋਲ ਇੱਕ ਪੁਲਿਸ ਮਰ ਪਰਸਨ ਨਹੀਂ on duty ਸੀ ਕਿ ਜਿਹੜੇ i think PCR ਵਰਤੇ ਸੀਗੇ ਤੇ ਜੋ ਉਹਨਾਂ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਉਹ ਉੱਥੇ ਹੈਗੇ ਜੀ ਕੇ ਧੰਨਵਾਦ ਥੈਂਕ ਯੂ